ਭੱਜ ਦੌੜ ਦੀ ਇਸ ਦੁਨੀਆ ਵਿੱਚ ਲੋਕ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਖਾਸ ਤੌਰ ਤੇ ਵੇਖਿਆ ਜਾਵੇ ਤੇ ਨੌਜਵਾਨਾਂ ਦੇ ਵਿੱਚ ਬੈਕ ਪੇਨ ਅਤੇ ਗੋਡਿਆਂ ਦੀ ਜਿਹੜੀ ਦਰਦ ਵਾ, ਉਹ ਜ਼ਿਆਦਾਤਰ ਦੇਖਣ ਨੂੰ ਮਿਲ ਰਹੀ ਆ। ਇਹ ਸਭ ਲਈ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਦਿਓਲ ਮਲਟੀ ਸਪੈਸ਼ਲਿਸਟੀ ਹਸਪੀਟਲ ਦੇ ਡਾਕਟਰ ਨੇ, ਡਾਕਟਰ ਕਮਲ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜੀ ਪੇਨ ਵਾ ਲੋਕਾਂ ਦੇ ਜਾਂ ਨੌਜਵਾਨਾਂ ਦੇ ਕਿਉਂ ਹੋ ਰਹੀ ਆ। ਡਾਕਟਰ ਸਾਹਿਬ, ਦੱਸ ਦਿਓ ਜੀ, ਪਹਿਲਾਂ ਤੇ ਦੱਸ ਦਿਓ ਜੀ, ਤੁਹਾਡੀ ਸ਼ੁਰੂਆਤੀ ਜਿਹੜੀ ਪੜ੍ਹਾਈ ਕਿੱਥੋਂ ਦੀ ਹੈਗੀ ਆ ਤੇ ਕਿੱਥੇ ਤੁਸੀਂ ਤੈਨਾਤ ਹੋਏ ਇਸ ਵਕਤ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਦੀਪ, ਐਮਐਸ ਆਰਥੋਪੈਡਿਕਸ, ਦਿਓਲ ਹਸਪੀਟਲ ਗੁਰਦਾਸਪੁਰ ਵਿੱਚ ਆਪਣੀ ਸੇਵਾ ਨਿਭਾ ਰਿਹਾ। ਸੋ ਮੈਂ ਜੋ ਆਪਣੀ ਮੁੱਢਲੀ ਜੋ ਆਪਣੀ ਟ੍ਰੇਨਿੰਗ ਹੈ, ਉਹ ਡੀਐਮਸੀ ਲੁਧਿਆਣਾ ਤੋਂ ਕੀਤੀ ਹੈ ਅਤੇ ਉਸ ਤੋਂ ਬਾਅਦ 3 ਸਾਲ ਦੀ ਟ੍ਰੇਨਿੰਗ ਮੈਂ ਚੰਡੀਗੜ੍ਹ ਮੈਡੀਕਲ ਕਾਲਜ 32 ਸੈਕਟਰ 'ਚੋਂ ਕੀਤੀ ਹੈ ਤੇ ਦਿਓਲ ਹਸਪੀਟਲ ਵਿੱਚ ਮੈਂ 10 ਤੋਂ 4 ਡੇਲੀ ਓਪੀਡੀ ਕਰ ਰਿਹਾ ਹਾਂ ਅਤੇ 24 ਆਵਰਸ ਇੱਥੇ ਐਮਰਜੈਂਸੀ ਸਰਵਿਸਿਜ਼ ਦੇ ਰਿਹਾ ਹਾਂ।
ਡਾਕਟਰ ਸਾਹਿਬ, ਗੱਲ ਕੀਤੀ ਜਾਵੇ ਜਿਸ ਤਰ੍ਹਾਂ ਦੀ ਇਹ ਭੱਜ ਦੌੜ ਦੀ ਦੁਨੀਆ ਹੈਗੀ ਆ, ਉਸ ਦੇ ਵਿੱਚ ਜ਼ਿਆਦਾਤਰ ਨੌਜਵਾਨਾਂ ਦੇ ਵਿੱਚ ਵੇਖਿਆ ਜਾਏ ਕਿ ਜਿਹੜੀ ਲੱਕ ਦੀ ਦਰਦ ਹੈਗੀ ਆ ਜਾਂ ਗੋਡਿਆਂ ਦੀ ਦਰਦ ਹੈਗੀ ਆ, ਉਹ ਜ਼ਿਆਦਾਤਰ ਹੋ ਰਹੀ ਆ। ਇਹ ਕੀ ਕਾਰਨ ਮੰਨਦੇ ਹੋ, ਕਿਉਂ ਹੋ ਰਹੀ ਹੈ ਸਾਰੇ ਕੁਝ?
ਦੇਖੋ, ਅੱਜ ਕੱਲ੍ਹ ਕਾਫੀ ਸਾਡੇ ਕੋਲ ਪੇਸ਼ੈਂਟ ਨੇ ਜਿਹੜੇ ਕਿ 20 ਤੋਂ 30 ਸਾਲ ਦੀ ਏਜ ਦੇ ਵਿੱਚ ਜਾਂ 40 ਸਾਲ ਤੱਕ ਦੀ ਏਜ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਨੂੰ ਕਮਰ ਦੀ ਜ਼ਿਆਦਾ ਪ੍ਰੋਬਲਮ ਹੈ। ਠੀਕ ਹੈ, ਇਹਦੇ ਕਾਫੀ ਕਾਰਨ ਹੋ ਸਕਦੇ ਹੈ। ਇੱਕ ਕਾਰਨ ਤੇ ਇਹ ਹੈ ਕਿ ਕੋਈ ਆਪਣੀ ਐਕਸਰਸਾਈਜ਼ ਨਹੀਂ ਹੁੰਦੀ, ਆਪਾਂ ਬਾਹਰ ਧੁੱਪ 'ਚ ਜਾਂਦੇ ਨਹੀਂ ਆ, ਜਿਹਦੇ ਕਰਕੇ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਹੈ। ਦੂਸਰਾ ਕਾਰਨ ਇਹਦਾ ਹੁੰਦਾ ਹੈ ਕਿ ਕਈ ਪ੍ਰਕਾਰ ਦੇ ਗਠੀਏ ਹੋ ਸਕਦੇ ਹਨ, ਉਹ ਜੋ ਕਿ ਯੰਗ ਏਜ 'ਚ ਹੁੰਦੇ ਹਨ, ਉਹ ਵੀ ਕਾਰਨ ਹੈ। ਬਾਕੀ ਜੋ ਅੱਜ ਕੱਲ੍ਹ ਇੱਕ ਕਾਫੀ ਕਾਰਨ ਜ਼ਿਆਦਾ ਹੈ, ਉਹ ਹੈ ਡਿਸਕ ਬਲਜ ਦਾ, ਜਿਹਨੂੰ ਆਪਾਂ ਸ਼ਿਐਟਿਕਾ ਪੇਨ ਵੀ ਕਹਿੰਦੇ ਹਾਂ, ਜਿਸ ਵਿੱਚ ਦਰਦ ਲੱਤ 'ਚੋਂ ਸਟਾਰਟ ਹੋ ਕੇ ਤੇ ਪੂਰੀ ਲੱਤ 'ਚ ਜਾਂਦੀ ਹੈ। ਠੀਕ ਹੈ, ਸੋ ਇਹ ਵੀ ਜਿਹੜਾ ਕਾਰਨ ਹੈ ਕਿ ਜਿਹਦੇ ਨਾਲ ਇਹ ਦਰਦਾਂ ਰਹਿੰਦੀਆਂ ਹਨ।
ਜਿਸ ਤਰ੍ਹਾਂ ਦੇ ਨੌਜਵਾਨ ਜਿਹੜੇ ਕਈ ਹੈਗੇ ਨੇ, ਉਹ ਸੋਚਦੇ ਹੈਗੇ, ਧਾਰਨਾ ਬਣੀ ਹੈਗੀ ਆ ਕਿ ਖਾਣ ਪੀਣ ਜਿਹੜਾ ਸਾਡਾ ਉਹ ਸਹੀ ਨਹੀਂ ਹੈਗਾ ਜਾਂ ਆਪਾਂ ਡਾਈਟ ਜਿਹੜੀ ਪ੍ਰੋਪਰ ਨਹੀਂ ਲੈਂਦੇ ਹੈਗੇ, ਜਿਹੜੀ ਆਪਾਂ ਚੀਜ਼ਾਂ ਖਾ ਰਹੇ ਹਾਂ ਉਹ ਖਾਦਾਂ ਨਾਲ ਬਣੀ ਹੁੰਦੀ ਹੈ। ਉਹਦੇ ਨਾਲ ਵੀ ਕੋਈ ਕੰਸਰਨ ਹੈਗਾ ਇਹਨਾਂ ਚੀਜ਼ ਦਾ?
ਜੀ, ਅੱਜ ਕੱਲ੍ਹ ਜੰਕ ਫੂਡ ਦਾ ਕਲਚਰ ਬਹੁਤ ਵਧਿਆ ਹੈ। ਇਸ ਕਰਕੇ ਵੀ ਆਪਾਂ ਨੂੰ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਹੋ ਜਾਂਦੀਆਂ ਹਨ, ਜਿਸ ਕਰਕੇ ਇਹ ਪ੍ਰੋਬਲਮ ਹੁੰਦੀਆਂ ਨੇ।
ਇਹ ਪ੍ਰੋਬਲਮ ਦਾ ਹੱਲ ਕੀ ਹੈ? ਜਿਹੜੇ ਨੌਜਵਾਨ ਨੇ ਉਹ ਕਿਸ ਤਰ੍ਹਾਂ ਦੇ ਨਾਲ ਟ੍ਰੀਟਮੈਂਟ ਕਰਨ ਜਿਹੜਾ ਕਿ ਇਸ ਚੀਜ਼ ਦਾ ਜਿਹੜਾ ਹੱਲ ਹੋ ਸਕੇ?
ਇਹਦੇ ਲਈ ਪਹਿਲਾਂ ਸਾਨੂੰ ਚੈੱਕ ਕਰਨਾ ਪੈਂਦਾ ਹੈ ਕਿ ਜੋ ਉਹਨਾਂ ਨੂੰ ਪ੍ਰੋਬਲਮ ਹੈ, ਉਹਦਾ ਕਾਰਨ ਕੀ ਹੈ। ਜੇ ਤੇ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਹਨ ਤੇ ਉਹ ਕਵਰ ਕੀਤੀਆਂ ਜਾਂਦੀਆਂ ਨੇ, ਤੇ ਜੇ ਡਿਸਕ ਦੀ ਪ੍ਰੋਬਲਮ ਹੈ ਤੇ ਉਹਦੇ ਲਈ ਅੱਜ ਕੱਲ੍ਹ ਆਪਾਂ ਇੱਥੇ ਪੇਨ ਮੈਨੇਜਮੈਂਟ ਦੇ ਇੰਜੈਕਸ਼ਨਸ ਲਗਾ ਰਹੇ ਹਾਂ, ਜਿਹਦਾ ਕਾਫੀ ਅੱਛਾ ਰਿਜ਼ਲਟ ਮਿਲ ਰਿਹਾ ਹੈ ਸਾਨੂੰ, ਕਿ ਕਈ ਪੇਸ਼ੈਂਟ ਸੀ ਜਿਨ੍ਹਾਂ ਨੂੰ ਆਪਰੇਸ਼ਨ ਐਡਵਾਈਸ ਕੀਤਾ ਗਿਆ ਸੀ ਡਿਸਕ ਵਾਸਤੇ, ਪਰ ਉਹ ਪੇਨ ਮੈਨੇਜਮੈਂਟ ਦੇ ਇੰਜੈਕਸ਼ਨਸ ਨਾਲ ਉਹਨਾਂ ਨੂੰ ਕਾਫੀ ਰਿਕਵਰੀ ਮਿਲੀ ਹੈ ਤੇ ਉਹਨਾਂ ਨੂੰ ਆਪਰੇਸ਼ਨ ਦੀ ਜ਼ਰੂਰਤ ਨਹੀਂ ਪਈ।
ਇਸ ਹਸਪੀਟਲ ਦੇ ਵਿੱਚ ਦਵਾਈਆਂ ਤੋਂ ਇਲਾਵਾ ਕੋਈ ਥੈਰੇਪੀ ਵਗੈਰਾ ਵੀ ਕੀਤੀ ਜਾਂਦੀ ਹੈ? ਵੀ ਜਿਹੜੀ ਦਵਾਈਆਂ ਦਾ ਜੇ ਕੋਈ ਹੱਲ ਜ਼ਿਆਦਾ ਹੋਣਾ, ਉਹ ਦਵਾਈਆਂ ਦੇਣੀਆਂ ਦੇਣੀਆਂ ਨੇ, ਉਸ ਤੋਂ ਇਲਾਵਾ ਥੈਰੇਪੀ ਵੀ ਕੋਈ ਹੈਗੀ ਹੈ?
ਜੀ ਹਾਂ, ਇੱਥੇ ਜੋ ਵੀ ਸਾਡੇ ਕੋਲ ਫ੍ਰੈਕਚਰ ਦੇ ਪੇਸ਼ੈਂਟ ਆਉਂਦੇ ਹਨ ਜਾਂ ਬਾਕੀ ਵੀ ਕਮਰ ਦਰਦ ਦੇ ਨਾਲ, ਕਿਸੇ ਹੋਰ ਦਰਦ ਦੇ ਨਾਲ ਆਉਂਦੇ ਹਨ, ਉਹਨਾਂ ਨੂੰ ਦਵਾਈਆਂ ਦੇ ਨਾਲ ਆਪਾਂ ਇੱਥੇ ਫਿਜ਼ੀਓਥੈਰੇਪੀ ਵੀ ਕਰਵਾ ਰਹੇ ਹਾਂ। ਉਸ ਦੇ ਨਾਲ ਇੱਥੇ ਕਾਫੀ ਇੰਜੈਕਸ਼ਨ ਵੀ ਲਗਾ ਰਹੇ ਹਾਂ ਆਪਾਂ, ਜਿੱਦਾਂ ਪ੍ਰੋਲੋਥੈਰੇਪੀ ਦਾ ਇੰਜੈਕਸ਼ਨ ਲੱਗਦਾ ਹੈ, ਡੀਐਸਸੀ ਬਲੌਕਸ ਲੱਗਦੇ ਹਨ, ਜਿਹਦੇ ਨਾਲ ਕਿ ਆਪਰੇਸ਼ਨ ਤੋਂ ਵੀ ਕਾਫੀ ਹੱਦ ਤੱਕ ਬਚਾਅ ਹੋ ਸਕਦਾ ਹੈ।
ਤੇ ਜੇ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਦੇ ਨਾਲ ਬਜ਼ੁਰਗ ਨੇ, ਬਜ਼ੁਰਗਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਬਜ਼ੁਰਗ ਹੁੰਦੇ ਨੇ, ਉਹਨਾਂ ਦੇ ਜਿਹੜੇ ਕਮਰ ਦੀ ਦਰਦ ਜਾਂ ਫਿਰ ਜਾਂ ਚੂਲਾ ਬਦਲਾਉਣਾ ਜਾਂ ਫਿਰ ਗੋਡੇ ਬਦਲਾਉਣਾ, ਉਹਨਾਂ ਨੂੰ ਲੈ ਕੇ ਹੁੰਦਾ ਵਾ ਵੀ ਉਹ ਜ਼ਿਆਦਾਤਰ ਅੰਮ੍ਰਿਤਸਰ ਜਾਂਦੇ ਆ ਜਾਂ ਜਲੰਧਰ ਜਾਂਦੇ ਨੇ। ਅਜਿਹੀ ਫੈਸਿਲਿਟੀ ਇੱਥੇ ਵੀ ਹੈਗੀ ਹੈ?
ਇਸ ਹਸਪੀਟਲ 'ਚ ਆਪਾਂ ਇੱਕ ਮਾਡੂਲਰ ਓਟੀ ਬਣਾਇਆ ਹੈ, ਜੋ ਆਪਾਂ ਡੈਡੀਕੇਟ ਕੀਤਾ ਹੈ ਸਿਰਫ ਗੋਡੇ ਤੇ ਚੂਲੇ ਬਦਲਣ ਦੇ ਸਰਜਰੀਜ਼ ਨੂੰ, ਕਿ ਜੋ ਵੀ ਇੰਟਰਨੈਸ਼ਨਲ ਸਟੈਂਡਰਡਸ ਚਾਹੀਦੇ ਹੁੰਦੇ ਇਹਨਾਂ ਆਪਰੇਸ਼ਨਸ ਲਈ, ਉਹ ਇੱਥੇ ਆਪਾਂ ਫੋਲੋ ਕਰ ਰਹੇ ਹਾਂ। ਇਹਦੇ ਨਾਲ ਇਹ ਬੈਨੀਫਿਟ ਹੁੰਦਾ ਹੈ ਕਿ ਸਾਡੇ ਇਨਫੈਕਸ਼ਨ ਰੇਟ ਬਹੁਤ ਘੱਟ ਹੈ, ਰਿਕਵਰੀ ਬਹੁਤ ਫਾਸਟ ਹੁੰਦੀ ਹੈ ਤੇ ਜੋ ਵੀ ਫੈਸਿਲਿਟੀ ਇੱਕ ਵੱਡੇ ਸ਼ਹਿਰ 'ਚ ਮਿਲ ਸਕਦੀ ਹੈ, ਉਹ ਆਪਾਂ ਇੱਥੇ ਦੇ ਰਹੇ ਹਾਂ ਤੇ ਬਹੁਤ ਹੀ ਸਕਸੈਸਫੁਲ ਆਪਾਂ ਹਿਪ ਤੇ ਨੀ ਰਿਪਲੇਸਮੈਂਟ ਦੀ ਸਰਜਰੀਜ਼ ਕੀਤੀਆਂ ਨੇ ਇੱਥੇ। ਦੇਖੋ, ਜੋ ਆਪਾਂ ਇੰਪਲਾਂਟ ਯੂਜ਼ ਕਰਦੇ ਹਾਂ, ਆਪਾਂ ਜ਼ਿਆਦਾਤਰ ਇੰਪੋਰਟਡ ਇੰਪਲਾਂਟ ਹੀ ਯੂਜ਼ ਕਰਦੇ ਹਾਂ। ਪੇਸ਼ੈਂਟ ਦੀ ਅਫੋਰਡੇਬਿਲਿਟੀ ਦੇ ਹਿਸਾਬ ਨਾਲ ਉਹਨਾਂ ਨੂੰ ਐਕਸਪਲੇਨ ਕਰ ਦਿੱਤਾ ਜਾਂਦਾ ਹੈ। ਸੋ ਕਿਉਂਕਿ ਅਲੱਗ-ਅਲੱਗ ਟਾਈਪ ਦੇ ਇਹ ਇੰਪਲਾਂਟਸ ਆਉਂਦੇ ਨੇ ਤੇ ਜੋ ਵੀ ਅਫੋਰਡ ਕਰ ਸਕਦੇ ਆਪਾਂ ਉਹੀ ਪਾਉਂਦੇ ਉਹਨਾਂ ਦੇ। ਬਾਕੀ ਇਨਫੈਕਸ਼ਨ ਰੇਟਸ ਜਿਹੜੇ ਆ ਸਾਡੇ ਕਾਫੀ ਘੱਟ ਹੈ, ਕਿਉਂਕਿ ਸਾਡੀ ਟੈਕਨੀਕ ਵਧੀਆ ਹੈ, ਮਾਡੂਲਰ ਓਟੀਜ਼ ਨੇ ਇੱਥੇ, ਸਾਫ਼ ਸਫਾਈ ਰੱਖੀ ਜਾਂਦੀ ਹੈ, ਹਰ ਪ੍ਰਕਾਰ ਦੀ ਕੇਅਰ ਹੁੰਦੀ ਹੈ ਤੇ ਇਸ ਕਰਕੇ ਕਾਫੀ ਘੱਟ ਇਨਫੈਕਸ਼ਨ ਰੇਟਸ ਨੇ।
ਜੇ ਕ੍ਰਿਟੀਕਲ ਟੀਮ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਦੇ ਨਾਲ ਕੋਈ ਐਕਸੀਡੈਂਟ ਹੁੰਦਾ ਤਾਂ ਹਰ ਨੂੰ ਭੱਜ ਦੌੜ ਪੈ ਜਾਂਦੀ ਆ। ਜ਼ਿਆਦਾਤਰ ਐਕਸੀਡੈਂਟ ਦੇ ਕੇਸ ਦੇ ਵਿੱਚ ਜਿਹੜੇ ਲੋਕ ਨੇ ਜ਼ਿਆਦਾਤਰ ਅੰਮ੍ਰਿਤਸਰ ਚਲੇ ਜਾਂਦੇ ਨੇ। ਜਿਹੜੇ ਹੋਰ ਹਸਪੀਟਲ ਜਾਂ ਸਰਕਾਰੀ ਹਸਪੀਟਲ ਦੀ ਗੱਲ ਕਰ ਲਈਏ ਜਾਂ ਹੋਰ ਹਸਪੀਟਲ ਜਿਹੜੇ ਗੱਲ ਕਰ ਲਈਏ, ਉਹ ਬੰਦੇ ਨੂੰ ਰੈਫਰ ਕਰ ਦਿੰਦੇ ਨੇ। ਤੇ ਉਹੋ ਜਿਹੀ ਸਿਚੁਏਸ਼ਨ ਦੇ ਵਿੱਚ, ਉਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਕੋਈ ਆਪਣੇ ਕੋਲ ਟੀਮ ਹੈਗੀ ਹੈ ਜਿਹੜੀ ਇੱਥੇ ਜਿਹੜੀ ਅਵੇਲੇਬਲ ਹੋ ਸਕੇ?
ਦੇਖੋ, ਜੋ ਸਾਡੀ ਕ੍ਰਿਟੀਕਲ ਕੇਅਰ ਦੀ ਟੀਮ ਹੈ, ਉਹ ਹਰ ਪ੍ਰਕਾਰ ਦੇ ਟਰੋਮਾ, ਸਿਰ ਦੀ ਸੱਟ ਹੋਵੇ, ਛਾਤੀ ਦੀ ਸੱਟ ਹੋਵੇ, ਪੇਟ ਦੀ ਸੱਟ ਹੈ, ਨਾਲ ਜੇ ਹੱਡੀਆਂ ਦਾ ਫ੍ਰੈਕਚਰ ਹੈ, ਤੇ ਕਾਫੀ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਮਲਟੀਪਲ ਇੰਜਰੀਜ਼ ਦੇ ਨਾਲ, ਤੇ ਉਹ ਆਪਾਂ ਬਹੁਤ ਸਕਸੈਸਫੁਲੀ ਇੱਥੇ ਹੈਂਡਲ ਕਰਦੇ ਹਾਂ ਇੱਥੇ, ਕਿਉਂਕਿ ਸਾਡੀ ਕ੍ਰਿਟੀਕਲ ਕੇਅਰ ਟੀਮ, ਜਿਹਦੇ 'ਚ ਐਨਸਥੈਟਿਸਟ ਹੋ ਗਏ, ਨਿਊਰੋ ਸਰਜਨ ਹੋ ਗਏ, ਉਹ ਸਾਰੀ ਟੀਮ ਇੱਥੇ ਅਵੇਲੇਬਲ ਹੁੰਦੀ ਹੈ ਤੇ ਆਪਾਂ ਇਹ ਸਾਰੀ ਐਮਰਜੈਂਸੀਜ਼ ਇੱਥੇ ਹੈਂਡਲ ਕਰ ਰਹੇ ਹਾਂ।
ਰਾਤ ਦੀ ਗੱਲ ਕੀਤੀ ਜਾਵੇ, ਰਾਤ ਨੂੰ ਜੇ ਕੋਈ ਹਾਦਸਾ ਵਾਪਰ ਜਾਂਦਾ ਵਾ ਜਾਂ ਕੋਈ ਐਕਸੀਡੈਂਟ ਹੋ ਜਾਂਦਾ ਵਾ ਜਾਂ ਕਿਸੇ ਦੇ ਘਰ ਕੋਈ ਬਿਮਾਰ ਹੋ ਜਾਂਦਾ, ਤਾਂ ਰਾਤ ਨੂੰ ਲੈ ਕੇ ਕੀ ਆ? ਕਿਉਂਕਿ ਰਾਤ ਜਦੋਂ ਪੈਂਦੀ ਆ ਉਦੋਂ ਜ਼ਿਆਦਾਤਰ ਵੇਖਿਆ ਜਾਂਦਾ ਵੀ ਜਿਹੜੇ ਡਾਕਟਰ ਨੇ ਉਹ ਅਵੇਲੇਬਲ ਨਹੀਂ ਹੁੰਦੇ ਹੈਗੇ, ਤੇ ਇਸ ਲਈ ਇੱਥੇ ਦੀ ਕੋਈ ਹੈਗੀ ਆ ਇਹੋ ਜਿਹੀ?
ਜੀ, ਇੱਥੇ ਸਾਡੇ ਕੋਲ ਟ੍ਰੇਨਡ ਮੈਡੀਕਲ ਆਫੀਸਰਸ ਨੇ, ਬਾਕੀ ਸਪੈਸ਼ਲਿਸਟ ਜਿਹੜੇ ਨੇ ਐਮਡੀ ਐਨਸਥੀਸੀਆ, ਉਹ ਇੱਥੇ ਅਵੇਲੇਬਲ ਹੁੰਦੇ ਨੇ, ਠੀਕ ਹੈ। 24 ਆਵਰਸ ਇੱਥੇ ਐਮਰਜੈਂਸੀ ਸਰਵਿਸਿਜ਼ ਹੈ। ਜ਼ਿਆਦਾਤਰ ਜਿਹੜੇ ਐਕਸੀਡੈਂਟ ਦੇ ਕੇਸ ਹੁੰਦੇ ਆ ਜਾਂ ਕਾਰਡੀਅਕ ਪੇਸ਼ੈਂਟ ਹੁੰਦੇ ਆ, ਉਹ ਜ਼ਿਆਦਾਤਰ ਆਉਂਦੇ ਹੀ ਰਾਤ ਨੂੰ ਨੇ ਤੇ ਉਹ ਕਾਫੀ ਇੱਥੇ ਈਜ਼ੀਲੀ ਆਪਾਂ ਹੈਂਡਲ ਕਰ ਰਹੇ ਹਾਂ, ਸਕਸੈਸਫੁਲੀ ਹੈਂਡਲ ਕਰਦੇ ਹਾਂ ਪੇਸ਼ੈਂਟਸ।
ਤੇ ਕਿੰਨਾ ਸਮਾਂ ਜਿਹੜਾ ਵਾ ਤੁਸੀਂ ਇੱਥੇ ਅਵੇਲੇਬਲ ਹੈਗੇ ਹੋ, ਕਿੰਨਾ ਸਮਾਂ ਜਿਹੜਾ ਟ੍ਰੀਟਮੈਂਟ ਕਰਦੇ ਹੋ, ਓਪੀਡੀ ਕਿੰਨੇ ਵਜੇ ਤੱਕ ਹੁੰਦੀ ਹੈ?
ਨਹੀਂ, ਮੈਂ ਡੇਲੀ ਇੱਥੇ 10 ਤੋਂ 4 ਓਪੀਡੀ ਕਰ ਰਿਹਾ, ਬਾਕੀ for emergency services 24 hours availability ਹੈ ਮੇਰੀ ਇੱਥੇ।
ਇੱਕ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਨੌਜਵਾਨਾਂ ਦੇ ਵਿੱਚ ਨਾ ਇੱਕ ਚੀਜ਼ ਬਣੀ ਹੈਗੀ ਵੀ ਜਿਹੜੇ ਗੋਡਿਆਂ ਵਿੱਚ ਗਰੀਸ ਮੁੱਕ ਜਾਂਦੀ ਆ, ਗਰੀਸ ਕਰਕੇ ਜਿਹੜੇ ਗੋਡੇ ਨੇ ਉਹਨਾਂ ਵਿੱਚ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ ਜਾਂ ਜਿਹੜੀ ਦਰਦ ਵਾ ਬਹੁਤ ਜ਼ਿਆਦਾ ਤਿੱਖੀ ਦਰਦ ਹੁੰਦੀ ਹੈਗੀ ਆ, ਉਹਦੇ ਵਾਸਤੇ ਕੀ ਹੈਗਾ ਜੀ?
ਦੇਖੋ, ਜੋ ਆਮ ਭਾਸ਼ਾ 'ਚ ਆਪਾਂ ਕਹਿੰਦੇ ਹਾਂ ਕਿ ਗਰੀਸ ਖਤਮ ਹੋ ਜਾਂਦੀ ਹੈ, ਕਾਰਟਿਲੇਜ ਡੈਮੇਜ ਹੋ ਜਾਂਦਾ ਹੈ, ਸੋ ਇਹ ਜਿੱਦਾਂ ਓਲਡ ਏਜ ਦੀਆਂ ਪ੍ਰੋਬਲਮਸ ਨੇ। ਯੰਗ ਏਜ 'ਚ ਉਦੋਂ ਹੁੰਦਾ ਵਾ ਕਿ ਜਾਂ ਉਹਨਾਂ ਨੂੰ ਕੋਈ ਪ੍ਰਕਾਰ ਦਾ ਗੈਂਠੀਆ ਹੋਵੇ ਜਾਂ ਸੱਟ ਤੋਂ ਬਾਅਦ ਜਿਹੜੀ ਹੈ ਉਹ ਗਰੀਸ ਖਤਮ ਹੋ ਜਾਂਦੀ ਹੈ। ਸੋ ਅਕੋਰਡਿੰਗ ਟੂ ਪੇਸ਼ੈਂਟਸ ਤੇ ਉਹਨਾਂ ਲਈ ਆਪਾਂ ਇੰਜੈਕਸ਼ਨਸ ਵੀ ਲਗਾਉਂਦੇ ਹਾਂ, ਮੈਡੀਸਿਨ ਵੀ ਦਿੰਦੇ ਹਾਂ, ਫਿਜ਼ੀਓਥੈਰੇਪੀ ਵੀ ਕਰਾਉਂਦੇ ਹਾਂ ਤਾਂ ਕਿ ਇਹ ਪ੍ਰੋਬਲਮ ਜਿਹੜੀ ਆ ਉਹ ਠੀਕ ਹੋ ਸਕੇ। ਬਾਕੀ ਇੱਕ ਲੋਕਾਂ 'ਚ ਬਹੁਤ ਇਹ ਵੀ ਧਾਰਨਾ ਹੁੰਦੀ ਹੈ ਕਿ ਇੱਕ ਵਾਰ ਜੇ ਫ੍ਰੈਕਚਰ ਹੋ ਜੇ, ਹੱਡੀ ਟੁੱਟ ਜੇ ਤੇ ਪੇਸ਼ੈਂਟ ਬਿਲਕੁਲ ਪ੍ਰੋਪਰ ਠੀਕ ਨਹੀਂ ਹੋ ਪਾਉਂਦਾ। ਸਾਡੇ ਕਿਉਂਕਿ ਇੱਕ ਐਡਵਾਂਸ ਸੈਂਟਰ ਹੈ ਸਾਡਾ ਇੱਥੇ, ਤੇ ਇੱਥੇ ਆਪਾਂ ਫ੍ਰੈਕਚਰ ਟਰੀਟਮੈਂਟ ਦੇ ਨਾਲ ਬਹੁਤ ਹੀ ਅੱਛੀ ਫਿਜ਼ੀਓਥੈਰੇਪੀ ਸਰਵਿਸ ਵੀ ਦੇ ਰਹੇ ਹਾਂ। ਉਹਦੇ ਨਾਲ ਇਹ ਇੱਕ ਫਾਇਦਾ ਹੁੰਦਾ ਵਾ ਕਿ ਜਿਹੜੇ ਵੀ ਸਾਡੇ ਪੇਸ਼ੈਂਟ ਆ, ਉਹ ਬਹੁਤ ਜਲਦੀ ਚੱਲਣਾ ਫਿਰਨਾ ਉਹ ਸ਼ੁਰੂ ਕਰ ਦਿੰਦੇ ਨੇ।
ਖਾਸ ਤੌਰ ਤੇ ਇੱਕ ਚੀਜ਼ ਵੇਖੀ ਜਾਈ, ਜਦੋਂ ਗਨ ਸ਼ਾਟ ਲੱਗਦਾ ਜਾਂ ਬੰਦੇ ਨੂੰ ਜਦੋਂ ਗਨ ਸ਼ਾਟ ਹੁੰਦਾ ਵਾ, ਤਾਂ ਉਦੋਂ ਵੀ ਜਿਹੜੇ ਲੋਕ ਨੇ ਘਬਰਾ ਜਾਂਦੇ ਨੇ। ਉਹ ਕਹਿੰਦੇ ਵੀ ਵੱਡੇ ਹਸਪਤਾਲਾਂ ਵਿੱਚ ਟ੍ਰੀਟਮੈਂਟ ਹੈ, ਗੁਰਦਾਸਪੁਰ ਦੇ ਵਿੱਚ ਟ੍ਰੀਟਮੈਂਟ ਨਹੀਂ ਹੈਗਾ। ਅਜਿਹੇ ਹਾਲਾਤਾਂ ਵਿੱਚ ਵੀ ਕੁਝ ਟ੍ਰੀਟਮੈਂਟ ਹੈਗਾ ਜੀ?
ਦੇਖੋ, ਗਨ ਸ਼ਾਟ ਦੇ ਕਾਫੀ ਪੇਸ਼ੈਂਟਸ ਆਪਾਂ ਸਕਸੈਸਫੁਲੀ ਟਰੀਟ ਕੀਤੇ ਨੇ। ਕਈ ਪੇਸ਼ੈਂਟਸ ਆਏ ਸੀ ਜਿਹਨਾਂ ਗਨ ਸ਼ਾਟ ਕਰਕੇ ਜਿਨ੍ਹਾਂ ਦੇ ਪੱਟ ਦੀ ਹੱਡੀ ਟੁੱਟ ਗਈ ਸੀ, ਤੇ ਉਹ ਵੀ ਆਪਾਂ ਇੱਥੇ ਗੁਰਦਾਸਪੁਰ 'ਚ ਹੀ ਸਕਸੈਸਫੁਲੀ ਉਹ ਹੈਂਡਲ ਕੀਤੇ ਨੇ ਤੇ ਉਹ ਬਹੁਤ ਅੱਛਾ ਰਿਜ਼ਲਟ ਆਇਆ ਉਹਨਾਂ ਦਾ ਵੀ।
ਨੌਜਵਾਨਾਂ ਨੂੰ ਕੀ ਅਪੀਲ ਹੈਗੀ ਹੈ, ਜਿਸ ਤਰ੍ਹਾਂ ਦੇ ਨਾਲ ਇਹ ਬਿਮਾਰੀਆਂ ਨੇ, ਜਾਂ ਲੱਕ ਦੀ ਦਰਦ ਹੋਈ ਜਾਂ ਗੋਡੇ ਦੀ ਦਰਦ ਹੋ ਗਈ, ਇਸ ਤੋਂ ਬਚਣ ਦੇ ਵਾਸਤੇ ਕਿਸ ਤਰ੍ਹਾਂ ਦਾ ਜਿਹੜਾ ਉਪਾਅ ਜਿਹੜਾ ਵਾ ਘਰ ਦੇ ਵਿੱਚ ਜਿਹੜਾ ਕਰਨਾ ਚਾਹੀਦਾ?
ਦੇਖੋ, ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਪਣਾ ਜਿਹੜਾ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ, ਚਾਹੇ ਇੱਕ ਮਿਨੀਮਮ ਸਟ੍ਰੈਚਿੰਗ ਐਕਸਰਸਾਈਜ਼ ਕਰਨ, ਆਪਣੀ ਡਾਈਟ ਤੇ ਧਿਆਨ ਰੱਖਣ। ਬਾਕੀ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹਨੂੰ ਕਿਸੇ ਸਪੈਸ਼ਲਿਸਟ ਨੂੰ ਚੈੱਕ ਜ਼ਰੂਰ ਕਰਾਉਣਾ ਚਾਹੀਦਾ ਹੈ, ਕਿਉਂਕਿ ਇੱਕ ਪ੍ਰੋਬਲਮ ਜਿਹੜੀ ਬਹੁਤ ਅਰਲੀ ਸਟੇਜ ਤੇ ਆਪਾਂ ਟਰੀਟ ਕਰ ਸਕਦੇ ਹਾਂ, ਤੇ ਜਦੋਂ ਉਹ ਵਿਗੜ ਜਾਂਦੀ ਹੈ ਫਿਰ ਉਹਦਾ ਰਿਜ਼ਲਟ ਕਈ ਵਾਰ ਇੰਨਾ ਵਧੀਆ ਨਹੀਂ ਆ ਪਾਉਂਦਾ ਤੇ ਟਾਈਮ ਵੀ ਜ਼ਿਆਦਾ ਲੱਗਦਾ। ਤੇ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ ਤੇ ਸਾਨੂੰ ਇੱਥੇ ਆ ਕੇ ਚੈੱਕ ਕਰਾ ਸਕਦੇ ਹੋ ਤਾਂ ਕਿ ਉਹਦਾ ਪ੍ਰੋਪਰਲੀ ਟਰੀਟਮੈਂਟ ਹੋ ਸਕੇ।
ਬਿਲਕੁਲ, ਇਹ ਸਨ ਡਾਕਟਰ ਕਮਲਦੀਪ, ਜੋ ਕਿ ਦਿਓਲ ਮਲਟੀਪਲ ਸਪੈਸ਼ਲਿਸਟ ਹਸਪੀਟਲ ਦੇ ਵਿੱਚ ਇਸ ਵਕਤ ਤੈਨਾਤ ਨੇ। ਉਹਨਾਂ ਨੇ ਇੱਕ ਜਾਣਕਾਰੀ ਦਿੱਤੀ ਹੈਗੀ ਆ ਕਿ ਜਿਸ ਤਰ੍ਹਾਂ ਦੇ ਨਾਲ ਨੌਜਵਾਨਾਂ ਦੇ ਵਿੱਚ ਗੋਡਿਆਂ ਦੀ ਦਰਦ ਜਾਂ ਲੱਕ ਦੀ ਦਰਦ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ, ਤਾਂ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਹੋ ਜਾਂਦੇ ਨੇ, ਲੇਕਿਨ ਹੁਣ ਇਸ ਹਸਪੀਟਲ ਦੇ ਵਿੱਚ ਵੀ ਉਹਨਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਨੇ, ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਦਿੱਤਾ ਜਾਵੇਗਾ। ਤਾਂ ਖਾਸ ਤੌਰ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਘਰੇਲੂ ਨੁਸਖੇ ਨੇ ਉਹ ਨਾ ਅਪਣਾਏ ਜਾਣ, ਘਰੇਲੂ ਇਲਾਜ ਜਿਹੜਾ ਵਾ ਨਾ ਕੀਤਾ ਜਾਵੇ। ਖਾਸ ਤੌਰ ਤੇ ਅਜਿਹੇ ਹਾਲਾਤਾਂ ਦੇ ਵਿੱਚ ਡਾਕਟਰ ਨਾਲ ਕੰਸਰਨ ਜ਼ਰੂਰ ਕੀਤਾ ਜਾਵੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, ਗੁਰਦਾਸਪੁਰ।